ਖੜੇ ਆ। ਖੜਾ।
ਫਿਰ ਹੁਣ ਤੂੰ ਕੀ ਚਾਹੁੰਦਾ ਯਾਰ?
ਨਾ ਨਾ, ਚਾਹੁੰਦਾ ਨਹੀਂ, ਜੇ ਸਹੀ ਰੇਟ ਮੰਗ ਲਾ।
ਖੜ ਜਾ, ਜੇ ਤੂੰ ਖੜ ਜਾ ਇੱਕ ਮਿੰਟ, ਤੂੰ ਦੱਸ ਸਹੀ ਕਿੰਨਾ ਦੇ ਯਾਰ।
ਗਾਹਕ ਦਾ ਪਤਾ ਹੁੰਦਾ। ਹਾਂ, ਸਹੀ ਦੱਸ ਤਾਂ 500 ਘੱਟ ਦੇ ਦੇ ਮੈਨੂੰ। ਅੱਜ ਆਇਆ ਮੰਡੀ ਤੇ ਆਇਆ, ਚੱਲ ਪਹਿਲੀ ਵਾਰੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆਪਾਂ
ਜਾਂ 24,000 ਦਾ ਬੱਕਰਾ ਲੈ ਜਾ ਫੜ ਕੇ ਆ ਜਾ।
ਯਾਰ ਮੰਡੀ ਫਿਰ ਕਦਰ ਕਰ, ਮੰਡੀ ਤੇ ਆ ਯਾਰ।
ਫਿਰ ਮੰਡੀ ਤੇ ਕਦਰ ਕਰ, ਫਿਰ ਸਾਡੀ ਵੀ ਕਦਰ ਕਰੋ, ਅਸੀਂ ਵੀ ਐਡੀ ਦੂਰੋਂ ਆਏ ਆ। ਘਰੇ ਬੱਕਰਾ ਵਿਕ ਰਿਹਾ 30,000 ਦਾ, ਤੇ ਤੋਂ ਮੰਗ ਰਿਹਾ ਮੈਂ 25,000।
ਯਾਰ ਕਦ ਤੁਸੀਂ ਆ ਮਗਰ ਬਣਾਉਂਦੇ ਬੰਨੀ ਯਾਰ, ਬੰਨੀ ਮਗਰ ਪੈ ਜਾਂਦੇ ਆ।
ਹੈਲੋ, ਹਾਂ ਪਹੁੰਚ ਗਿਆ, ਚੱਲ ਮੈਂ ਕਰਦਾ ਬਾਅਦ ਚ।
ਘੱਟ ਫੋਨ ਘੱਟ ਗਈ ਦਾ ਯਾਰ।
ਚੰਗਾ, ਹੋਰ ਨਾ ਕਿਤੇ ਉਹ ਕਰਾ ਦੀ।
ਸਾਡੇ ਨੂੰ ਦਾ ਹੂ।
ਹਾਂ, ਬਾਹਰੋਂ ਪੈਸੇ ਆਉਂਦੇ ਨੇ ਜਿਹੜੇ, ਉਹ ਵੀ ਬੰਦ ਕਰਾ ਦੇ, ਮੇਰਾ ਢੂਆ ਕਟਾ ਦੇ।
ਅੱਲਾ ਫੜ ਓਏ, 18 ਦਾ ਬੱਕਰਾ ਦੇ ਯਾਰ।
ਹਾਂ ਰਾਮ, ਤੂੰ ਹੀ ਕਰ ਲੈ ਯਾਰ, ਮੈਥੋਂ ਤਾਂ ਨਹੀਂ ਇੰਨਾ ਮਾਰਿਆ ਜਾਣਾ। ਮਾਰ ਨਾ, ਮੈਥੋਂ ਤਾਂ ਨਹੀਂ ਮਾਰਿਆ ਜਾਂਦਾ ਹੁੰਦਾ ਇੰਨਾ, ਮੈਂ ਤਾਂ ਘੱਟ ਹੀ
ਨਾ ਨਾ ਮਾਰ ਸਵਾਤਾ ਵਧੀਆ ਤੇ।
ਮੈਂ ਜਰਾ
ਉਹ ਇਹਦਾ ਹੌਲੀ ਹੌਲੀ ਟੇਕੇ ਲੱਗਣਗੇ ਟਕਾਈ ਨਾਲ।
ਮਾਰ ਕੇ ਰਾਜੀ। ਉਹ ਯਾਰ ਰਾਮ, ਉਹ ਨਹੀਂ ਗੱਲ ਆ,
ਜਿੱਦਾਂ ਅੱਗੇ ਹੁਣ
ਮੈਂ ਇੰਨਾ ਕੁ ਕਰਦਾ ਨਹੀਂ ਹੁੰਦਾ। ਮੈਂ ਤਾਂ ਉਹ ਬਾਈ ਦੀ ਸ਼ਕਲ ਦੇਖ ਕੇ ਵੀ ਚੱਲ ਬਾਈ ਲੈਣ ਵਾਲਾ।
ਸਾਡੇ ਇੱਕ ਵਾਰ ਬਾਈ ਦਾ ਬੱਕਰਾ ਲੈਣਾ ਤਾਂ ਦੋਨੋਂ ਛੱਡ ਕੇ ਲਊਂਗਾ ਬੱਕਰਾ ਬਈ ਨਾ ਦੇਖੋ ਵੀ ਤੇਰੀ ਰਹੀ ਮਰਜ਼ੀ ਦਾ ਬੱਕਰਾ ਦੇ ਪੂਰੇ 20,000 ਦਾ ਜੇ ਦੇਣਾ।
ਹਾਂ, ਨਹੀਂ ਹੁੰਦਾ ਜੀ, ਘਰੇ ਵੀ ਪੈਸੇ ਲੱਗਦੇ ਨੇ। ਰਾਮ ਉੱਤਰ ਨੂੰ ਗਿਆ ਚਾਚਾ, ਲੈ ਫੜ।
ਉਹ ਦੇ ਦੇ ਵਿਚਾਰਾ ਕਿਤੋਂ ਨੇ ਬੱਕਰਾ ਪਾਲਣਾ ਯਾਰ।
ਉਹ ਬਾਈ ਦੀ ਸ਼ਕਲ ਦੇਖ ਕੇ ਕਹਿੰਦੇ ਆਪਾਂ, ਚੱਲਣ ਵਾਲਾ ਚੀਜ਼ ਤਾਂ ਦੇਖ ਵੀ ਨਹੀਂ ਚੱਲਣ ਵਾਲੀ, ਤੂੰ ਕਹਿ ਦੇ ਤੇ ਸਾਰੇ ਕਹਾ ਦੇ, ਕਿਸੇ ਤੋਂ, ਕਿਸੇ ਬੰਦੇ ਤੋਂ ਕਹਾ ਦੇ, ਕਹਾ ਦੇ।
ਥੋੜਾ ਥੋੜਾ ਤੂੰ ਆਖਦਾ ਮੈਂ ਚੱਲਦਾ ਨਹੀਂ ਯਾਰ, ਉਹ ਚੱਲਦਾ ਨਹੀਂ ਕਹਾ ਯਾਰ। ਹੋਰ ਫਿਰ ਚਾਹੁੰਦਾ ਕੀ ਆ ਹੁਣ ਤੂੰ?
ਰਾਮ ਨੇ ਕਹਦਾ 24,000 ਦਾ ਜਾਂ 500 ਹੋਰ ਘੱਟ ਦੇ ਦੇ ਯਾਰ।
23,000 ਦਾ ਬੱਕਰਾ ਲੈ ਜਾਓ ਜੀ।
ਹੈਂ, ਮਾੜੀ ਜਿਹੀ ਚੀਜ਼ ਦੇਖ,
ਲੈ ਮੈਂ ਤਾਂ ਹੁਣ ਲੱਗਿਆ ਲੱਗੇ 500 ਹੋਰ ਘਟਾ ਦਿੰਦਾ ਯਾਰ।
ਉਹਨੇ ਬਾਹਰ ਰੱਖਣਾ ਬੱਕਰੇ ਦਾ।
ਬਗੈਰ ਦੰਦਾਂ ਤੋਂ ਇਹਦਾ ਬਾਪ ਵਿਕਿਆ ਤੀ 3 ਲੱਖ ਦਾ, ਬਗੈਰ ਦੰਦ ਨਹੀਂ ਤੇ ਮੂੰਹ
ਹੁਣ ਬਾਈ ਲੈ ਲਈਏ ਇਹ
ਬੱਚਾ ਵੀ ਚੰਗਾ ਹੈਗਾ,
'ਚ ਦੰਦ ਨਹੀਂ ਤੇ।
ਲੈ ਲਾ, ਉਹ ਲੈ ਲਾ, ਮੈਂ ਕਿਹਾ ਚੰਗਾ ਹੈ।
ਸਹੀ ਹੈ ਯਾਰ, ਕੰਨ ਕੋਨ ਬੜਾ ਵਧੀਆ।
ਚੀਜ਼ ਬਾਈ ਕਾਗਜ਼ ਲੜ ਜੇ 1000 2000 ਨਹੀਂ ਦੇਖੀਦਾ ਹੁੰਦਾ
ਚੰਗਾ ਚੰਗਾ ਲੈ ਲਾ, ਲੈ ਫੜ ਓਏ।
ਹੈਂ,
1000 2000।
ਬੱਚਾ ਮੇਰੇ
ਦੰਦ ਵੀ ਦੋ ਹੀ ਆ।
ਲੈ ਹੁਣ ਸਹੀ ਮਰਜ਼ੀ ਬਾਈ, ਤਾਂ ਪੂਰੇ ਕੀ ਜ਼ਿਆਦਾ ਬੱਕਰਾ ਹੋ ਗਿਆ ਰੱਖ
ਯਾਰ ਜਿਆਦਾ ਦਿਨ ਰੱਖਣਾ ਬਾਈ।
ਉਹ ਯਾਰ ਕਸਾਈਆਂ 'ਚ ਹਜ਼ਾਰ ਹਜ਼ਾਰ ਨਾਲ ਫੇਰ ਲੈ ਉਹੀ ਯਾਰ, ਕੀ ਫਾਇਦਾ ਉਹ ਗੱਲਾਂ ਦਾ ਯਾਰ।
ਲੈ। ਉਹ ਤੂੰ ਮਰਿਆ ਮਰਿਆ ਚੱਕਰ ਦੇ ਦੇ ਪੈਸੇ ਦੇ ਬਾਈ, ਪੈਸੇ ਦੇ, ਦੇ ਪੈਸੇ ਪੂਰੇ ਫੜਾ ਆ, ਦੇ ਪੈਸੇ ਯਾਰ।
ਓਏ ਹੋਰ ਯਾਰ,
ਆਇਆ ਮੂੰਹ ਦੇਖ ਕੇ ਮੈਂ ਕਰਦਾ
ਉਹ ਯਾਰ ਮੂੰਹ ਵਾਲੀ ਗੱਲ ਨਹੀਂ ਹੈਗੀ। ਲੈ
ਹੈਂ, ਕਿੰਨੇ ਦਾ?
ਬਾਂਸ ਨਾ ਮਾਰੀ, ਬਾਂਸ ਨਾ ਮਾਰੀ।
ਉਹਨੇ 23 ਮਾਰੀ ਸੀ, ਕਿੰਨੇ ਕੀਤਾ ਇਹਨਾਂ ਨੇ?
ਉਹ ਸੁਣ ਲੈ ਕੀ ਕਹਿੰਦਾ,
ਸਾਡੇ ਬੱਕਰਾ ਛੱਡ ਕੇ ਜਾਣਾ ਬਈ।
ਇਹ ਨਹੀਂ ਮੁੰਡਾ ਮੇਰਾ ਇਹ।
ਉਹ ਸੁਣ ਲੈ ਬੱਚੀ ਦੀ ਬਾਤ, ਕਹਿੰਦਾ ਕਿਤੇ ਸਾਰੀਆਂ ਬੱਕਰੀਆਂ ਦੇ ਕੇ ਵੀ ਖੜਾ ਨਹੀਂ ਛਡਾਉਣਾ ਜਾਣਾ।
ਆ ਜਾ ਬਾਈ।
ਹਾਂ
ਓਹੋ ਯਾਰ, ਜੇ ਤੂੰ ਰਾਜ ਮੈਨੂੰ ਗੱਲ ਕਹੀ ਤੀ ਉਹ ਗੱਲ ਕਰੇਗਾ ਨਾ ਫਿਰ, ਜੇ ਚੱਕ ਰਹੀ ਆਜ ਕੋਈ ਨਹੀਂ ਵੀ ਧੱਕਾ ਕਰ ਲੈ ਚੱਲਦਾ
ਹਾਂ, ਉਹ ਨਹੀਂ ਚੱਕਦੀ ਨਹੀਂ, ਜੇ ਚੀਜ਼ ਦਾ ਮੁੱਲ ਤਾਂ ਮਿਲਣਾ ਚਾਹੀਦਾ।
ਚੀਜ਼ ਵੀ ਠੀਕ ਆ, ਚੀਜ਼ ਦੇ ਪੈਸੇ
ਚੀਜ਼ ਵੀ ਐ ਦੇਖ।
ਲੈ ਚੱਲਦਾ
ਲੱਗਦੇ ਆ।
ਹਾਂ,
ਲੈ ਬਾਈ ਆ।
ਉਹਨੂੰ ਗਣਿਆ ਦੇ ਮੁੰਡੇ ਨੂੰ ਆ ਫੜਾ।
ਅਰੇ ਆਓ ਕਾਲੇ ਕੁੜਤੇ ਪਜਾਮੇ ਵਾਲਿਆ।
ਨਹੀਂ ਉਹ ਵਿਚਾਰਾ ਯਾਰ ਚੰਗੇ ਥਾਂ ਹੋਈ ਗਿਆ।
ਚੱਲ ਸੇਵਾ ਵਾਲੇ ਥਾਂ ਇਹਨੇ ਵੀ ਤਾਈਓ ਦੇਤਾ,
ਫਿਰ ਆਪਾਂ ਨੇ
ਹਾਂ, ਤੇ ਰੂਹ ਵੇਖਦੀ ਬੰਦੇ ਦੀ ਲੈਣ ਦੀ ਬੱਕਰਾ
ਸੇਵਾ ਵਾਲੇ ਥਾਂ ਕਰਕੇ ਦਿੱਤਾ,
ਰੂਹ ਲੈ ਹੈਗੀ ਦੀ ਤਾਂ ਹੀ ਦੇਤਾ।
ਤਾਈਓ ਦਿੱਤਾ। ਜਦੋਂ ਖੜਿਆ ਸੀ ਅੜਿਆ ਨਹੀਂ ਮੇਜਰ ਵੀ
ਉਹ ਬਈ ਉੱਥੇ ਵਾਲਾ ਨਹੀਂ, ਆਪਣੇ ਆ ਮਸਜਿਦ ਚ ਰਹਿੰਦਾ ਉਹ ਚਾਂਗਲੀ ਮੀਆਂ।
ਹੈਗਾ ਮੀਆਂ।
ਅੱਲਾ ਦਿੱਤਾ ਪੱਲੇ ਦਿੱਤੇ ਦੀ ਗੱਲ ਕਰਦਾ ਇਹ, ਅੱਲਾ ਦਿੱਤੇ ਦੀ ਗੱਲ ਕਰਦਾ।
ਹੈ ਜੀ।
ਹਾਂ, ਉਹ ਭਾਰੀ ਆ, ਤਿੰਨ ਗੇੜੇ ਤਾਂ ਮੇਰੇ ਕੋਲੇ ਘਰੇ ਮਾਰਿਆ ਉਹ। ਮੈਂ ਉਹਨੂੰ 40,000 ਮੰਗ ਕੇ ਕਿਸੇ ਰਾਹ ਹੀ ਨਹੀਂ ਪਾਇਆ, ਚੁੱਪੇ ਕਰ ਜਾਂਦਾ ਸੀਗਾ।
ਇਹਦਾ ਨਜ਼ਾਰ ਸੀਗਾ ਜਿੱਥੇ ਮਰ
ਇਹਦਾ ਅਣਜਾਲ
ਚੱਲ
ਗਿਆ ਦਾਣੇ ਪਾਣੀ ਦੀ
ਸੀਗਾ।
ਕੋਈ ਯਾਰ ਜਰਾ ਇਹਨੇ ਯਾਰ
ਖੇਡ ਆ।
ਹਾਂ, ਅੱਜ ਤੜਕੀ ਫੇਰ ਫੋਨ ਆਇਆ ਉਹਦਾ।
ਬੱਕਰੇ ਦਾ ਰੱਖਣਾ ਯਾਰ, ਕਹਿ ਤੈਨੂੰ ਉਹਦੇ ਜਾਊ।
ਚੱਲ ਹੁਣ ਧਨੌਲੇ ਤੋਂ ਖਬਰਾਂ ਕਿੱਥੇ ਜਾਊਗਾ, ਕਿਹਦੇ ਘਰੇ ਜਾਊਗਾ।
ਆ ਬਾਈ ਦੀ
ਕਿਉਂ ਜੋ ਨਹੀਂ?
ਨਹੀਂ, ਇਹ ਤਾਂ ਕੋਈ ਪਤਾ ਨੀ ਲੰਗਰ ਕਿੱਥੇ ਦਾ ਕਿੱਥੇ ਪਹੁੰਚ ਜੇ।
ਹਾਂ, ਇਹਦਾ ਬੀਕਾਨੇਰ ਦੀ ਬੱਕਰੀ ਐ ਨਹੀਂ ਪਤਾ ਪੰਜਾਬ ਆ ਜੇ, ਪੰਜਾਬ ਦੀ ਚੱਲੀ ਐ ਨਹੀਂ ਪਤਾ ਕਿੱਥੇ ਪਹੁੰਚ ਜੇ।
ਹਲੇ ਫੇਰ
ਇਹਦਾ ਕੋਈ ਡੱਡਾ ਟਿਕਾਣਾ ਨਹੀਂ ਹੈਗਾ।